ਤੇ ਪੁਲਿਸ ਆ ਕੇ ਥਾਣੇ ਲੱਗੀ, ਤਿੰਨੇ ਐਸਆਈ, ਤਿੰਨ ਗੱਡੀਆਂ, ਟਾਇਰ ਚੱਕਦੇ ਆ ਤੇ ਗੱਡੀ 'ਚ ਰੱਖਦੇ, ਉਹ ਵੀ ਵੀਡੀਓ ਆ। ਇੰਨਾ ਧੱਕਾ ਜੀ।
ਜਿੰਦਾ ਵੱਢ ਕੇ ਟਾਇਰ।
ਚਲੋ ਕਰੋ।
ਵੀਡੀਓ 'ਚ ਜਿੰਦਾ ਵੱਢ ਕੇ।
ਕੋਈ ਨਹੀਂ। ਮਰਾਉਣੀ ਸੀ ਇਹ।
ਇਹ ਮਰਵਾਉਣੀ ਸੀ ਬਸ, ਮੈਂ ਰਹਿਣਾ ਸਰ।
ਹਾਂ, ਇਹਨੂੰ ਵੀ ਮਾਰ ਦੋ।
ਇਹ ਯਾਦ ਰੱਖਿਓ ਅੱਜ ਦੀ ਗੱਲ।
ਆ ਜ਼ਖਮ ਦਿਖਾ ਦੇ।
ਯਾਦ ਰੱਖਿਓ, ਅੱਜ ਮੇਰਾ ਗਲ ਘੁੱਟਿਆ ਪਹਿਲਾਂ। ਆ ਗਲ ਤੇ ਨਿਸ਼ਾਨ ਹੈ। ਤਿੰਨ ਬੰਦਿਆਂ ਨੇ ਢਾਹ ਕੇ ਮੇਰਾ ਗਲ ਘੁੱਟਿਆ ਪਹਿਲਾਂ। ਮੇਰਾ ਗਲ ਘੁੱਟ ਕੇ ਮੈਂ ਬਚ ਗਿਆ। ਆ
ਸਟੇਟਮੈਂਟ ਲੈਣੇ ਆ ਤੁਹਾਡੀ, ਸਟੇਟਮੈਂਟ ਲਿਖੋ ਦਵਿੰਦਰ ਜੀ ਸਾਰੀ, ਜੋ ਇਹ ਲਿਖਵਾਉਣਾ ਚਾਹੁੰਦੇ ਨੇ।
ਆਓ ਜੀ ਦਵਿੰਦਰ ਜੀ।
ਉਹ ਸਰ, ਮੇਰੀ ਵਾਈਫ ਦੀ ਪਹਿਲਾਂ ਐਮਐਲਆਰ ਕੱਟੋ ਜੀ, ਨਹੀਂ ਤਾਂ ਮਾਰ ਦੋ ਮੈਨੂੰ।
ਉਹ ਤਾਂ ਯਾਰ ਡਾਕਟਰ ਸਾਹਿਬ ਨੇ ਕੱਟਣੀ ਹੈ ਜੀ।
ਉਹ ਸਰ, ਫਿਰ ਕੌਣ ਰੋਕ ਰਿਹਾ ਡਾਕਟਰ ਸਾਹਿਬ ਨੂੰ? ਕੌਣ ਰੋਕ ਰਿਹਾ ਜੀ? ਸਰਦਾਰ ਸਤਵਿੰਦਰ ਸਿੰਘ ਬੁੱਗਾ।
ਅਰੇ ਨਹੀਂ
ਯਾਰ, ਨਹੀਂ ਯਾਰ, ਇੰਨੀ ਕੋਈ
ਬੁੱਗਾ। ਬੁੱਗਾ, ਫਿਰ ਕਟਾ ਦਿਓ ਸਰ।
ਜਾਓ ਤੁਸੀਂ ਕੋਈ।
ਅੱਜ ਇੱਕ minute sir, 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 ਉਹ ਸਰ, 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 ਲੜਾਈ ਹੁੰਦੀ ਹੈ, ਦੋ ਬੰਦੇ ਇੰਜਰਡ ਆਉਣੇ ਹਸਪਤਾਲ ਦੇ ਵਿੱਚ। ਮੈਂ ਉਹ ਗੱਲ ਕਰੂੰਗਾ ਆ ਕੇ। ਮੈਨੂੰ ਜਿਹੜਾ ਡਾਕਟਰ ਹੈ, ਮੈਨੂੰ ਵੀ ਤਾਂ ਪਤਾ ਵੀ ਪਹਿਲਾਂ ਮੇਰੇ ਨਾਲ ਇਹ ਹੋ ਚੁੱਕਿਆ, ਜਿੰਨਾ ਹੋਇਆ ਹੁੰਦਾ ਤਜਰਬਾ ਹੁੰਦਾ। ਮੈਨੂੰ ਡਾਕਟਰ ਨੂੰ ਮੈਂ ਜਦ ਦੱਸਣ ਲੱਗਿਆ ਵੀ ਮੇਰੀ ਇੱਕ ਆਹ ਸੱਟ ਹੈ, ਇੱਕ ਮੇਰੇ ਆਹ ਮਾਰੀ, ਕਹਿੰਦਾ ਜੇ ਜ਼ਿਆਦਾ ਬੋਲਿਆ ਨਾ, ਮੈਂ ਕੋਈ ਵੀ ਨਹੀਂ ਲਿਖਣੀ, ਜੋ ਲਿਖਣਾ ਮੈਨੂੰ ਕੰਮ ਆਉਂਦਾ। ਮੈਂ ਹੱਥ ਬੰਨ੍ਹਤੇ।
ਪੁਲਿਸ ਮੌਕੇ ਤੇ ਜਾ ਰਹੀ ਹੈ ਪਿੰਡ ਪੁਲਿਸ ਦੇਖ ਰਹੀ ਹੈ। ਲੜਾਈ ਤੋਂ ਬਾਅਦ ਕੈਮਰੇ ਲੱਗੇ ਹੋਏ ਆ। ਐਸਆਈ ਅਵਤਾਰ ਸਿੰਘ ਮੌਕੇ ਤੇ ਚਲਾ ਗਿਆ। ਬੁੱਗੇ ਦੇ ਕੋਈ ਸੱਟ ਨਹੀਂ, ਝਗੜਾ ਨਹੀਂ, ਕੁਛ ਨਹੀਂ, ਸਾਫ ਸੁਥਰਾ ਹੈ। ਰਾਸਤੇ 'ਚ ਟੱਕ ਮਰਵਾ ਕੇ ਇੱਥੇ ਦਾਖਲ ਹੋ ਗਏ।
ਉਹ ਛੱਡ ਦੇ, ਉਹ ਛੱਡ ਦੇ, ਉਹ ਛੱਡ ਦੇ, ਕੋਈ ਨਹੀਂ, ਹੋ ਗਿਆ। ਸਰ, ਮੈਂ ਡਾਕਟਰ
ਇਨਸਾਫ ਦੋ, ਇਨਸਾਫ ਦੋ, ਇਨਸਾਫ ਦੋ, ਇਨਸਾਫ ਦੋ।
ਦੋਸ਼ੀਆਂ ਤੇ ਪਰਚਾ ਕਰੋ।
ਪਰਚਾ ਦਰਜ ਕਰੋ, ਪਰਚਾ ਦਰਜ ਕਰੋ।
ਦੋਸ਼ੀਆਂ ਤੇ ਪਰਚਾ ਕਰੋ।
ਪਰਚਾ ਕਰੋ, ਪਰਚਾ।
ਜਿਹੜੇ ਅੱਜ ਸੱਟਾਂ ਲੱਗੀਆਂ ਸੀ, ਕੀ ਮਾਮਲਾ ਸੀ ਲੜਾਈ ਝਗੜੇ ਦਾ?
ਇਹ ਜੀ ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਤੇ ਆਪਣਾ ਇਹਨਾਂ ਦੀ ਐਮਐਲਆਰ ਕੱਟੀ ਆਪਾਂ, ਦਵਿੰਦਰ ਸਿੰਘ ਸੀਗੇ ਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ। ਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ ਐਮਐਲਆਰ ਕਟਾਉਣਾ ਉਹਨਾਂ ਨੇ, ਠੀਕ ਹੈ ਜੀ। ਜਦੋਂ ਮੈਂ ਕਮਰੇ 'ਚ ਬੈਠਾ ਸੀ ਤੇ ਉਹਨਾਂ ਦਾ ਐਮਐਲਆਰ ਕੱਟਿਆ ਗਿਆ। ਵਾਈਫ ਦੀ ਕੰਪਲੇਂਟ ਸੀਗੀ ਕਿ ਉਹਨਾਂ ਦਾ ਸਿਰ ਦਰਦ ਹੈ ਤੇ ਉਲਟੀਆਂ ਹੈ, ਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਜਿਵੇਂ ਮਿਰਗੀ ਦਾ ਦੌਰਾ ਜਿਹਾ ਪੈਂਦਾ, ਉੱਦਾਂ ਹੋਇਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦਾ, ਉਹ ਕਹਿੰਦੇ ਇਹਨਾਂ ਦਾ ਕੋਈ ਐਮਐਲਆਰ ਨਹੀਂ। ਤੇ ਇੰਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ, ਸਾਡੀ ਲੜਾਈ ਨੂੰ, ਕਿ ਇੱਦਾਂ ਇਹਨਾਂ ਦੀ ਹਾਲਤ ਹੋਈ ਹੈ। ਤੇ ਜੋ ਮੌਜੂਦਾ ਐਮਐਲਆਰ ਜਾਂ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ। ਉੱਦਾਂ ਹੀ ਆਪਾਂ ਜਿਹੜੇ ਮਾਤਾ ਜੀ ਸੀਗੇ ਅਮਰਜੀਤ ਕੌਰ, ਉਹਨਾਂ ਨੂੰ ਵੀ ਇੰਜੈਕਸ਼ਨ ਲੱਗੇ, ਜੋ ਟਰੀਟਮੈਂਟ ਬਣਦਾ ਸੀ ਉਸ ਮੌਕੇ 'ਤੇ।
ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ, ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ, ਸਟਾਫ ਨੇ ਦੇਖਿਆ ਤੇ ਉਹਨਾਂ ਨੂੰ ਲੋੜ ਲੱਗੀ ਵੀ ਇਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ, ਤੇ ਉਹਨਾਂ ਦੀ ਮੌਕੇ 'ਤੇ ਰਾਸਤੇ ਵਿੱਚ ਡੈਥ ਹੋਈ ਸੀ।
ਇਹ ਕੋਈ ਹੋਰ ਵੀ ਐਡਮਿਟ ਸੀ ਜਿਹਨਾਂ ਨਾਲ ਕੋਈ ਬੰਦਾ
ਇਹ
ਲੜਾਈ ਹੋਈ ਇਹਨਾਂ ਦੇ ਆਪਸ?
ਉਹ ਆਪਣਾ ਮੇਰੇ ਖਿਆਲ ਜਿਹਨਾਂ ਨਾਲ ਲੜਾਈ ਹੋਈ ਹੈ ਜੀ, ਉਹ ਹੈ, ਪਰ ਉਹ ਜਿਵੇਂ ਮੇਰੀ ਡਿਊਟੀ 'ਚ ਨਹੀਂ ਆਏ, ਉਹ ਦੂਜੇ ਡਾਕਟਰ ਸਾਹਿਬ ਦੀ ਡਿਊਟੀ 'ਚ ਆਏ ਨੇ।
ਕੋਈ ਹੋਰ ਵੀ MLR ਕੱਟੀ ਫਿਰ?
ਉਹ ਉਹਨਾਂ ਨੂੰ ਪਤਾ ਹੋਣਾ ਜੀ।
ਸਰ, ਤੂੰ ਕਿੱਥੇ ਭੇਜਿਆ ਸੀਗਾ ਡਿਸਟ੍ਰਿਕਟ ਹਸਪੀਟਲ 'ਚ?
ਇਹ ਆਪਾਂ ਸਿਵਲ ਹਸਪੀਟਲ ਫਤਿਹਗੜ੍ਹ।
ਉੱਥੋਂ ਅੰਮ੍ਰਿਤਸਰ?
ਹਾਂ, ਉੱਥੋਂ ਜਿਹਨਾਂ ਨੇ ਭੇਜਿਆ ਆਪਣਾ 32 ਸੈਕਟਰ ਹਸਪੀਟਲ।
ਤੇ ਰਸਤੇ ਦੇ ਵਿੱਚ?
ਹਾਂਜੀ, ਬਿਲਕੁਲ, ਰਸਤੇ 'ਚ ਮੌਤ ਹੋਈ।
ਕੀ ਮਾਮਲਾ ਸੀਗਾ ਜੀ?
ਇਹ ਜੀ ਅੱਜ ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ ਸਤਵਿੰਦਰ ਬੁੱਗਾ ਤੇ ਦਵਿੰਦਰ ਭੁੱਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ 'ਤੇ SHO ਸਾਹਿਬ ਚਲੇ ਗਏ ਸੀ ਤੇ ਦਵਿੰਦਰ ਭੁੱਲਾ ਤੇ ਉਸਦੀ ਵਾਈਫ ਖੇੜੇ ਹਸਪੀਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ, ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਤੇ ਇਹਨਾਂ ਨੂੰ ਅੱਗੇ 32 ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ। ਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹਸਪੀਟਲ ਆ ਗਏ।
ਹਾਂਜੀ।
ਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਕੀ ਸੁੱਟ ਕੋਈ ਆਈ ਕਿ ਸਮਝ ਕਿੱਥੇ ਲੱਗੀ ਹੈ ਜੀ ਕੋਈ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਆਈ। ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ ਤੇ ਕਾਰਵਾਈ ਕਰਾਂਗੇ।
ਇਹ ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ ਸਤਵਿੰਦਰ ਬੁੱਗਾ ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕਾਰਨ ਜਿਹੜੇ ਦੋਸ਼ ਲਾਏ ਜਾ ਰਹੇ, ਉਹਦੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ 'ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ। ਇਹਦੇ ਵਿੱਚ ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ 'ਤੇ ਅਗਲੀ ਕਾਰਵਾਈ ਹੋਏਗੀ।
ਠੀਕ ਹੈ ਜੀ।